ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ। ਸਾਧ ਸੰਗਤ ਜੀ, ਕੱਲ ਜਿਹੜਾ ਦੋ ਪਾਠਾਂ ਦਾ ਲਾਵਾਂ ਅਤੇ ਦੁਲਾਵਾਂ ਦਾ ਨਿਰਣਾ ਰਹਿ ਗਿਆ ਸੀ, ਆਪਾਂ ਉਸ ਦੀ ਸੁਧਾਈ ਕਰਦੇ ਚੱਲੀਏ। 113 ਅੰਗ ਤੇ ਆਪ ਜੀ ਪੋਥੀਆਂ ਪ੍ਰਕਾਸ਼ ਕਰਿਓ ਜੀ। 113 ਅੰਗ ਤੇ ਜੋ ਸ਼ਬਦ ਆਰੰਭ ਹੁੰਦਾ ਹੈ, ਮਾਝ ਮਹੱਲਾ ਤੀਜਾ, ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੇ ਕਿਨੈ ਚਖ ਡੀਠੀ। ਰਹਾਉ ਤੋਂ ਅਗਲੀਆਂ ਪੰਕਤੀਆਂ, ਤੇਰਾ ਸੱਚੇ ਕਿਨੈ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੈ ਵਿਰਲੇ ਚਿਤ ਲਾਇਆ, ਤੁਧ ਸਾਲਾਹੇ ਨਾ ਰੱਜਾ ਕਬਹੂ, ਸੱਚੈ ਨਾਵੈ ਕੀ ਭੁਖ ਲਾਵਣਿਆ। ਦੁਲਾਵਾਂ ਨਾਲ ਪਾਠ ਸਹੀ ਹੈ ਜੀ। ਸੱਚੇ ਨਾਵੈ ਪਾਠ ਵੀ ਛਪਿਆ ਹੁੰਦਾ ਹੈ, ਸੱਚੈ ਨਾਵੈ ਕੀ ਭੁੱਖ ਲਾਵਣਿਆ। ਇਹ ਪਾਠ ਨਿਸ਼ਚੈ ਕਰ ਲੈਣਾ, ਨੋਟ ਕਰ ਲਓ ਜੀ ਆਪਣੀਆਂ ਕਾਪੀਆਂ ਉੱਪਰ। ਔਰ ਇਸ ਤੋਂ ਅੱਗੇ 127 ਅੰਗ ਦੇ ਉੱਪਰ, ਕਿਰਪਾ ਕਰੇ ਤਾਂ ਸਤਿਗੁਰ ਭੇਟੈ, ਦੁਲਾਵਾਂ ਦੇ ਨਾਲ ਜੋ ਭੇਟੈ ਪਾਠ ਹੈ ਇਹ ਸ਼ੁੱਧ ਹੈ ਜੀ। ਹਾਂਜੀ, ਊਤਮ ਜਨਮ ਸੁਥਾਨ ਹੈ ਵਾਸਾ, ਮਾਝ ਮਹੱਲਾ ਤੀਜਾ 127 ਅੰਗ ਤੋਂ ਸ਼ਬਦ ਆਰੰਭ ਹੋਇਆ ਹੈ। ਸੋ ਇੱਥੇ ਵੀ ਰਹਾਉ ਤੋਂ ਅਗਲੀ ਪੰਕਤੀ ਜਿਹੜੀ ਹੈ, ਅਲਖ ਅਭੇਉ ਹਰ ਰਹਿਆ ਸਮਾਏ, ਉਪਾਇ ਨਾ ਕਿਤੇ ਪਾਇਆ ਜਾਏ, ਕਿਰਪਾ ਕਰੇ ਤਾਂ ਸਤਿਗੁਰ ਭੇਟੈ। ਆਪ ਜੀ ਦੇ ਭੇਟੇ ਛਪਿਆ ਹੋਇਆ ਹੈ, ਭੇਟੈ ਕਰ ਲਿਆ ਜਾਵੇ। ਭਾਗਾਂ ਦੇ ਉੱਪਰ ਵੀ ਇਸ ਨੂੰ ਸ਼ੁੱਧ ਕਰ ਲਿਆ ਜਾਵੇ।
ਉੱਪਰੋਂ 10ਵੀਂ ਪੰਕਤੀ ਹੈ ਜੀ, ਉੱਪਰੋਂ 10ਵੀਂ ਪੰਕਤੀ ਗਿਣ ਕੇ ਲਓ।
ਹਾਂਜੀ, ਕਿਰਪਾ ਕਰੇ ਤਾਂ ਸਤਿਗੁਰ ਭੇਟੈ, ਦੁਲਾਵਾਂ ਦੇ ਨਾਲ ਪਾਠ ਸਹੀ ਹੈ ਜੀ।